ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ 16-7 ਦਾ ਜੈਕ ਵਾਲਾ, ਡਬਲ ਜੈਕ ਵਾਲਾ ਟਰਾਲਾ ਲੈ ਕੇ ਆਏ ਜੀ। ਬਹੁਤ ਸੋਹਣਾ 16-7 ਸਾਈਜ਼ ਹੈ ਜੀ ਤੇ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਜੇਕਰ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ YouTube channel ਤੇ ਲਵਾਉਣਾ ਚਾਹੁੰਦੇ ਹੋ, ਸੰਦ ਦੀਆਂ 4 ਤੋਂ 5 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਤੁਹਾਡੀ ਐਡ ਲੱਗ ਜੂ 1-2 ਦਿਨਾਂ ਦੇ ਅੰਦਰ ਅੰਦਰ ਜੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਜੀ ਟਰਾਲੇ ਬਾਰੇ। ਡਬਲ ਟੈਰੀ ਟਰਾਲੀ 16-7 ਦੀ, 16-7 ਸਾਈਜ਼ ਆ, ਡਬਲ ਜੈਕ ਲੱਗਿਆ ਹੋਇਆ ਜੀ। ਇਹ ਜੈਕ ਵਾਲੀ ਆ ਤੇ ਬਾਕੀ 10 ਦੀ ਚਾਸੀ ਦੇ ਵਿੱਚ ਬਣੀ ਹੋਈ ਆ। ਪੂਰੀ ਭਾਰੀ ਹੈ ਜੀ, ਪੂਰੀ ਭਾਰੀ ਟਰਾਲੀ ਬਣੀ ਹੋਈ ਆ। ਰੰਗ ਪੇਂਟ ਬਹੁਤ ਚੰਗਾ ਹੋਇਆ ਵਿਆ। ਤੇ ਬਾਕੀ ਗੱਲ ਕਰੀਏ ਜੀ ਚਾਰੇ ਟਾਇਰ ਪੱਕੇ ਟਾਇਰ ਆ ਤੇ ਕੋਈ ਕੱਟ ਵਗੈਰਾ ਹੈ ਨਹੀਂਗੇ। ਤੇ ਜੈਕ ਵਗੈਰਾ ਵੀ ਦੋਵੇਂ 35-35 ਟਨ ਵਾਲੇ ਲੱਗੇ ਹੋਏ ਆ ਤੇ ਵੀਲ ਕਵਰ ਵਗੈਰਾ ਚੜੇ ਵੇ ਆ ਤੇ 3 ਫੁੱਟ ਲੱਗਿਆ ਹੋਇਆ ਜੀ ਵਿੱਡ, ਪਾਈਪਾਂ ਵਾਲਾ ਵਿੱਡ ਬਣਿਆ ਹੋਇਆ ਲੇਜ਼ਰ ਕਟਿੰਗ ਦੇ ਵਿੱਚ ਤੇ HSG company ਦੇ ਜੈਕ ਵੀ ਦੇਖ ਸਕਦੇ ਹੋ। ਟਾਇਰਾਂ ਦੀ ਗੁੱਡੀ ਵੀ ਚੰਗੀ ਪਈ, ਚੰਗੇ ਟਾਇਰ ਪਏ, ਪੱਕੇ ਚਾਰੋਂ ਟਾਇਰ ਪਏ ਆ। ਜਾਲੀ ਵਗੈਰਾ ਲੱਗੀ ਹੋਈ ਆ ਜੀ ਤੇ ਵਿੱਡ ਤੇ ਜਾਲੀ ਵਗੈਰਾ ਲੱਗੀ ਹੋਈ ਆ, ਮੰਜਾ ਵਗੈਰਾ ਲੱਗਿਆ। ਬਾਕੀ ਪੂਰਾ ਫੈਂਸੀ ਟਰਾਲਾ ਜੀ, ਪੂਰਾ ਸੋਹਣਾ ਟਰਾਲਾ। 2K ਦਾ ਰੰਗ ਪੇਂਟ ਹੋਇਆ ਵਾ ਤੇ ਰੰਗ ਵੀ ਬਹੁਤ ਚੰਗਾ ਮਹਿੰਗਾ ਵੀਰ ਨੇ ਕਰਾਇਆ ਹੋਇਆ। ਤੇ ਬਾਕੀ ਇਹ ਏਰੀਏ ਖੜਾ ਜੀ ਫਤਿਹਗੜ੍ਹ, ਫਤਿਹਗੜ੍ਹ ਚੂੜੀਏ ਏਰੀਏ ਦੇ ਵਿੱਚ ਖੜਾ। ਰੇਟ ਵੀ ਮਾਲਕ ਦੁਆਰਾ ਜਿਹੜਾ ਰੱਖਿਆ ਗਿਆ ਜੀ 2,90,000 ਰੁਪਈਆ, 2,90,000 ਰੁਪਈਆ ਇਸ 16-7 ਟਰਾਲੀ ਦਾ ਰੇਟ ਆ। ਡਬਲ ਜੈਕ ਦੇ ਵਿੱਚ ਆ, ਇਹ ਜੈਕ ਵਾਲੀ ਆ, ਹੁੱਕ ਵਗੈਰਾ ਵਧੀਆ, ਮੱਛੀ ਉਹ ਗਾਟੇ ਦੇ ਵਿੱਚ ਬਣੀ ਹੋਈ ਆ। ਤੇ ਨੰਬਰ ਵੀਰ ਦਾ ਨੋਟ ਕਰ ਸਕਦੇ ਹੋ 81466 600, 81466 696, 81466 696 ਤੇ ਸੰਪਰਕ ਕਰਕੇ ਤੁਸੀਂ ਇਸ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।